ਆਨ ਸੰਜਮ ਕਿਛ ਨਾ ਸੂਝੈ, ਇਹ ਜਤਨ ਕਾਟ ਕਲ ਕਾਲ। ਕਿ ਇਹ ਭਾਈ ਗੁਰੂ ਦੀ ਸੰਗਤ ਦੇ ਵਿੱਚ ਜੁੜਨਾ ਕਰ, ਗੁਰੂ ਵਾਲਾ ਬਣ, ਤੇ ਗੁਰੂ ਵਾਲਾ ਬਣ ਕੇ ਉਸ ਪਰਮਾਤਮਾ ਦੇ ਨਾਮ ਨੂੰ ਸਿਮਰਨਾ ਕਰ, ਧਿਆਉਣਾ ਕਰ। ਕੇਵਲ ਇਹੀ ਤਰੀਕਾ ਹੈ ਜਿਸ ਦੇ ਨਾਲ ਜਮਾਂ ਦੀ ਫਾਹੀ ਨੂੰ ਕੱਟਿਆ ਜਾ ਸਕਦਾ ਹੈ, ਨਹੀਂ ਤਾਂ ਹੋਰ ਕੋਈ ਇਹੋ ਜਿਹੀ ਜੁਗਤ ਨਹੀਂ, ਤਰੀਕਾ ਨਹੀਂ ਜਿਸ ਦੇ ਨਾਲ ਮੋਹ ਮਾਇਆ ਦੇ ਬੰਧਨਾਂ ਤੋਂ ਨਿਜਾਤ ਪਾਈ ਜਾ ਸਕੇ, ਖਲਾਸੀ ਪਾਈ ਜਾ ਸਕੇ। ਜਨਮ ਤੋਂ ਹੀ ਮਨੁੱਖ ਮਾਇਆ ਦੇ ਮੋਹ ਦੇ ਬੰਧਨਾਂ ਦੇ ਅੰਦਰ ਵੱਜ ਜਾਂਦਾ। ਮਾਇਆ ਦਾ ਮੋਹ ਜਿਹੜਾ ਏ ਪੂਰਨ ਤੌਰ ਤੇ ਇਸ ਨੂੰ ਆਪਣੇ ਆਗੋਸ਼ ਦੇ ਵਿੱਚ ਲੈ ਲੈਂਦਾ। ਸ਼ਾਇਦ ਇਹੀ ਕਾਰਨ ਹੈ ਕਿ ਮਨੁੱਖ ਦੇ ਮਨ ਦੇ ਵਿੱਚੋਂ ਜਨਮ ਤੋਂ ਬਾਅਦ ਉਸ ਪਰਮਾਤਮਾ ਦੇ ਪ੍ਰਤੀ ਜਿਹੜੀ ਤੜਫਣਾ ਹੈ ਉਹ ਬਿਲਕੁਲ ਖਤਮ ਹੋ ਜਾਂਦੀ। ਮਾਇਆ ਦਾ ਮੋਹ ਕੁਝ ਇਸ ਤਰੀਕੇ ਦੇ ਨਾਲ ਇਸ ਮਨ ਦੇ ਉੱਤੇ ਜ਼ੋਰ ਪਾਉਂਦਾ ਹੈ, ਮਨੁੱਖ ਦੇ ਮਨ ਨੂੰ ਛਲਦਾ ਹੈ ਕਿ ਵਿਛੋੜਾ ਜਿਹੜਾ ਇਸ ਨੂੰ ਪੂਰਨ ਤੌਰ ਤੇ ਵਿਸਰ ਜਾਂਦਾ, ਕਿਉਂਕਿ ਉਸ ਵਿਛੋੜੇ ਦੇ ਕਾਰਨ ਹੀ ਜਨਮ ਦੇ ਸਮੇਂ ਇਹ ਵਿਲਕਦਾ ਹੈ, ਇਹ ਰੋਂਦਾ ਹੈ। ਪਰ ਜਿਵੇਂ ਜਿਵੇਂ ਸੰਸਾਰ ਦੇ ਅੰਦਰ ਜੀਵਨ ਬਤੀਤ ਹੁੰਦਾ ਹੈ ਤੇ ਵਿਛੋੜਾ ਜਿਹੜਾ ਹੈ ਇਸ ਦੇ ਚਿੱਤ ਚੇਤੇ ਵੀ ਨਹੀਂ ਰਹਿੰਦਾ।
ਸ਼ਾਇਦ ਇਹੀ ਕਾਰਨ ਹੈ ਕਿ ਸੰਸਾਰਿਕ ਤੌਰ ਤੇ ਵੀ ਜਦੋਂ ਮਨੁੱਖ ਕਿਸੇ ਤੋਂ ਦੂਰ ਹੁੰਦਾ ਹੈ, ਵਿਛੜਦਾ ਹੈ, ਤੇ ਕੁਝ ਸਮਾਂ ਪਾ ਕੇ ਉਹ ਵਿਛੋੜੇ ਵਾਲਾ ਦੁੱਖ ਜਿਹੜਾ ਹੈ ਇਸ ਮਨ ਦੇ ਵਿੱਚੋਂ ਖਤਮ ਹੋ ਜਾਂਦਾ। ਇੱਕ ਸਮਾਂ ਇਹੋ ਜਿਹਾ ਹੈ ਕਿ ਜਿੱਥੇ ਮਨੁੱਖ ਧਾਹਾਂ ਮਾਰਦਾ ਪਿਆ ਹੈ, ਰੋ ਰਿਹਾ ਹੈ, ਬਿਲਕਦਾ ਪਿਆ ਹੈ, ਤੜਫਦਾ ਪਿਆ ਹੈ, ਇਸ ਨੂੰ ਕੁਝ ਵੀ ਚੰਗਾ ਨਹੀਂ ਲੱਗ ਰਿਹਾ। ਪਲ ਪਲ ਜਿਹੜਾ ਉਹ ਬੇਚੈਨੀ ਦੇ ਵਿੱਚ, ਤੜਫਣਾ ਦੇ ਵਿੱਚ ਬਤੀਤ ਹੋ ਰਿਹਾ ਹੈ। ਪਰ ਜਿਵੇਂ ਜਿਵੇਂ ਸਮਾਂ ਬਤੀਤ ਹੁੰਦਾ ਹੈ, ਕੁਝ ਸਮੇਂ ਬਾਅਦ ਮਨ ਬਿਲਕੁਲ ਸਥਿਰ ਹੋ ਜਾਂਦਾ। ਇੰਜ ਜਾਪਦਾ ਹੈ ਜਿਵੇਂ ਸਾਰਾ ਕੁਝ ਜਿਹੜਾ ਹੈ ਉਹ ਅਨੁਕੂਲ ਹੋ ਗਿਆ ਹੋਵੇ, ਸਹੀ ਹੋ ਗਿਆ ਹੋਵੇ। ਇਹ ਮਾਇਆ ਦੇ ਮੋਹ ਦੇ ਕਾਰਨ, ਮਾਇਆ ਦਾ ਮੋਹ ਜਿਹੜਾ ਹੈ ਉਹ ਜ਼ੋਰ ਪਾਉਂਦਾ ਹੈ, ਮਨੁੱਖ ਤੜਫਦਾ ਹੈ। ਤੇ ਜਿਵੇਂ ਜਿਵੇਂ ਉਹ ਮੋਹ ਦਾ ਰੂਪ ਬਦਲਣਾ ਸ਼ੁਰੂ ਹੋ ਜਾਂਦਾ ਹੈ, ਇਹ ਮੋਹ ਕਰਵਟ ਲੈਂਦਾ ਹੈ, ਕਨਵਰਟ ਹੁੰਦਾ ਹੈ, ਤੇ ਵਿਛੋੜਾ ਵੀ ਜਿਹੜਾ ਹੈ ਹੌਲੀ ਹੌਲੀ ਉਹ ਦੁੱਖ, ਉਹ ਦਰਦ, ਉਹ ਪੀੜਾ ਜਿਹੜੀ ਹੈ ਉਹ ਖਤਮ ਹੋਈ ਜਾਂਦੀ। ਸ਼ਾਇਦ ਇਸੇ ਕਰਕੇ ਹੀ ਸਮੇਂ ਦੇ ਨਾਲ ਮਨੁੱਖ ਜਿਹੜਾ ਹੈ ਉਹ ਵੱਡੇ ਤੋਂ ਵੱਡਾ ਦੁੱਖ ਜਿਹੜਾ ਹੈ ਉਹ ਭੁੱਲ ਜਾਂਦਾ, ਵਿਸਰ ਜਾਂਦਾ। ਪਰ ਸਤਿਗੁਰੂ ਇੱਥੇ ਬਖਸ਼ਿਸ਼ ਕਰ ਰਹੇ ਨੇ, ਕਹਿਣਗੇ ਇਸ ਮਾਇਆ ਨੇ ਜਿਸ ਨੇ ਤੇਰੇ ਮਨ ਨੂੰ ਬੰਨ੍ਹਿਆ ਹੋਇਆ ਹੈ, ਤੇ ਬੰਨ੍ਹਿਆ ਵੀ ਕੁਝ ਇਸ ਤਰੀਕੇ ਦੇ ਨਾਲ ਹੈ ਕਿ ਤੂੰ ਸੱਚ ਤੋਂ ਕੋਹਾਂ ਦੂਰ ਹੈ, ਸੱਚ ਦਾ ਤੈਨੂੰ ਰੰਚਕ ਮਾਤਰ ਵੀ ਅਨੁਸਰਨ ਨਹੀਂ। ਕਹਿਣਗੇ ਉਸ ਮਾਇਆ ਦੇ ਬੰਧਨਾਂ ਨੂੰ ਕੇਵਲ ਨਾਮ ਦਾ ਸਦਕਾ ਹੀ ਜਿਹੜਾ ਏ ਉਹ ਤੋੜਿਆ ਜਾ ਸਕਦਾ। ਇਸ ਦੇ ਲਈ ਕਹਿਣਗੇ ਤੈਨੂੰ ਗੁਰੂ ਵਾਲਾ ਬਣਨਾ ਪਵੇਗਾ, ਗੁਰੂ ਦੀ ਸੰਗਤ ਦੇ ਵਿੱਚ ਆਉਣਾ ਪਵੇਗਾ, ਗੁਰੂ ਦੀ ਬਾਣੀ ਦੇ ਨਾਲ ਜੁੜਨਾ ਪਵੇਗਾ, ਗੁਰੂ ਦੇ ਸ਼ਬਦ ਦੇ ਨਾਲ ਜੁੜਨਾ ਪਵੇਗਾ। ਸਾਧੂ ਸੰਗ ਭਜੋ ਗੋਪਾਲ, ਗੁਰੂ ਦੇ ਸੰਗ, ਗੁਰੂ ਦੇ ਨਾਲ, ਤੇ ਗੁਰੂ ਦੇ ਨਾਲ ਉਸ ਪਰਮਾਤਮਾ ਨੂੰ ਸਿਮਰਨ ਦਾ ਇੱਕੋ ਤਰੀਕਾ ਹੈ, ਕੋਈ ਸ਼ਬਦ, ਕੋਈ ਬਾਣੀ। ਕਹਿੰਦੇ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਸ਼ਬਦ ਨੂੰ ਆਧਾਰ ਬਣਾ ਕੇ ਤੂੰ ਉਸ ਪਰਮਾਤਮਾ ਦੇ ਨਾਮ ਨੂੰ ਭਜਣਾ ਕਰ, ਸਿਮਰਨਾ ਕਰ, ਕੀ ਹੋਵੇਗਾ? ਕਹਿਣਗੇ ਆਨ ਸੰਜਮ ਕਿਝ ਨਾ ਸੂਝੈ, ਇਹ ਯਤਨ ਕਾਠ ਕਲ ਕਾਲ।
ਤੇਰੇ ਜਮਾਂ ਦੇ ਜਿਹੜੇ ਬੰਧਨ ਨੇ ਨਾ ਉਹ ਕੱਟੇ ਜਾਣ, ਤੈਨੂੰ ਜਮਾਂ ਦੀ ਫਾਹੀ ਤੋਂ ਨਿਜਾਤ ਮਿਲ ਜਾਵੇ। ਕਿਉਂਕਿ ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੋਹਿਲੇ, ਕਰ ਕਿਰਪਾ ਪ੍ਰਭ ਮਿਲੇ। ਹਰ ਗੁਣ ਗਾਵੋ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਇ। ਇਸ ਲਈ ਸਾਧੂ ਸੰਗ ਭਜੋ ਗੋਪਾਲ, ਗੁਰੂ ਦੀ ਸੰਗਤ ਦੇ ਵਿੱਚ ਆ ਕੇ ਤੂੰ ਉਸ ਪਰਮਾਤਮਾ ਦੇ ਨਾਮ ਨੂੰ ਸਿਮਰਨਾ ਕਰ, ਉਹਦੇ ਨਾਮ ਨੂੰ ਧਿਆਉਣਾ ਕਰ। ਕੇਵਲ ਇਹੀ ਵਸੀਲਾ ਹੈ, ਕੇਵਲ ਇਹੀ ਤਰੀਕਾ, ਸਹਾਰਾ ਇਹੀ ਹੈ, ਕਹਿਣਗੇ ਹੋਰ ਕੋਈ ਸਹਾਰਾ ਨਹੀਂ। ਸਤਿਗੁਰੂ ਪਾਵਨ ਸ਼ਬਦ ਦੇ ਅੰਦਰ ਬਖਸ਼ਿਸ਼ ਕਰਦੇ ਨੇ, ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੋਖ ਨ ਸਕੈ ਵਿਆਪ। ਸਤਿਗੁਰਾਂ ਨੇ ਇੱਥੇ ਉਹੀ ਬਖਸ਼ਿਸ਼ ਕੀਤੀ ਹੈ ਜੋ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਨੇ ਧਨਾਸਰੀ ਰਾਗ ਦੇ ਅੰਦਰ ਇਸ ਤੋਂ ਕੁਝ ਪਹਿਲਾਂ ਬਖਸ਼ਿਸ਼ ਕੀਤੀ ਸੀ। ਤਰੀਕਾ ਉਹੀ ਹੈ, ਢੰਗ ਉਹੀ। ਉੱਥੇ ਸਤਿਗੁਰਾਂ ਨੇ ਮਨ ਨੂੰ ਪ੍ਰੇਰਣਾ ਕੀਤੀ, ਜਪ ਮਨ ਸਤਿਨਾਮ ਸਦਾ ਸਤਿਨਾਮ। ਇੱਥੇ ਸਤਿਗੁਰਾਂ ਨੇ ਸਾਨੂੰ ਸੰਬੋਧਨ ਕਰਕੇ ਨਾਮ ਨੂੰ ਜਪਣ ਲਈ ਆਖਿਆ। ਤੇ ਪਹਿਲੇ ਬੰਦ ਅੰਦਰ ਜਿੱਥੇ ਸਤਿਗੁਰਾਂ ਨੇ ਉੱਥੇ ਉਸ ਪਰਮਾਤਮਾ ਦੇ ਗੁਣਾਂ ਦਾ ਜ਼ਿਕਰ ਕੀਤਾ ਸੀ ਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਉਸੇ ਤਰ੍ਹਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਵੀ ਇੱਥੇ ਉਸ ਪਰਮਾਤਮਾ ਦੇ ਗੁਣਾਂ ਦਾ ਜ਼ਿਕਰ ਕੀਤਾ। ਕਿਉਂਕਿ ਇਸ ਤਰੀਕਾ ਰਿਹਾ ਕਿ ਜਦੋਂ ਪ੍ਰੇਰਣਾ ਕੀਤੀ ਜਾਂਦੀ ਹੈ ਨਾ ਕਿਸੇ ਦੇ ਨਾਲ ਜੁੜਨ ਦੀ, ਤੇ ਉਸਦੇ ਗੁਣ ਸਾਹਮਣੇ ਰੱਖੇ ਜਾਂਦੇ ਨੇ, ਉਹਦੇ ਗੁਣਾਂ ਤੋਂ ਅਵਗਤ ਕਰਾਇਆ ਜਾਂਦਾ ਹੈ। ਅੱਜ ਦੇ ਸਮੇਂ ਦੇ ਅੰਦਰ ਵੀ ਜਦੋਂ ਦੋ ਧਿਰਾਂ ਨੂੰ ਆਪਸ ਦੇ ਵਿੱਚ ਜੋੜਨਾ ਹੋਵੇ ਨਾ, ਤੇ ਇੱਕ ਦੂਜੇ ਦੇ ਸਾਹਮਣੇ ਇੱਕ ਦੂਜੇ ਦੇ ਗੁਣ ਜਿਹੜੇ ਨੇ ਉਹ ਵਿਚੋਲਾ ਰੱਖਦਾ ਹੈ।
ਕਿ ਬੱਚੇ ਦੇ ਵਿੱਚ, ਲੜਕੇ ਦੇ ਵਿੱਚ ਇਹ ਗੁਣ ਨੇ ਜਾਂ ਬੱਚੀ ਦੇ ਵਿੱਚ ਇਹ ਗੁਣ ਨੇ, ਤਾਂ ਕਿ ਮਨ ਜਿਹੜਾ ਹੈ ਉਹ ਰਿੱਝ ਜਾਵੇ ਕਿ ਇਹ ਜਿਹੜੇ ਨੇ ਇਸ ਰਿਸ਼ਤੇ ਨੂੰ ਪ੍ਰਵਾਨ ਕਰ ਲੈਣ। ਉਸੇ ਤਰ੍ਹਾਂ ਸਤਿਗੁਰਾਂ ਨੇ ਇੱਥੇ ਬਖਸ਼ਿਸ਼ ਕੀਤੀ, ਜਿੱਥੇ ਪਹਿਲਾਂ ਪ੍ਰੇਰਣਾ ਕੀਤੀ ਨਾਮ ਜਪਣ ਦੇ ਲਈ, ਸਿਮਰਨ ਦੇ ਲਈ, ਢੰਗ ਤਰੀਕਾ ਦੱਸਿਆ ਕਿ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਨਾਮ ਜਪ। ਹੁਣ ਸਤਿਗੁਰੂ ਉਸ ਮਾਲਕ ਦੇ, ਉਸ ਖਸਮ ਦੇ ਗੁਣ ਜਿਹੜੇ ਨੇ ਉਹ ਸਾਹਮਣੇ ਰੱਖ ਰਹੇ ਕਿ ਜਿਸ ਦੇ ਨਾਲ ਜੁੜਨਾ ਹੈ ਉਹਦੇ ਅੰਦਰ ਗੁਣ ਕਿਹੜੇ ਨੇ। ਕਹਿਣਗੇ ਦੀਨ ਦਰਦ ਨਿਵਾਰ ਠਾਕੁਰ, ਉਹ ਦੀਨਾਂ ਦੇ ਦਰਦਾਂ ਦਾ ਨਿਵਾਰਨ ਕਰਨ ਵਾਲਾ ਹੈ, ਇਹ ਉਸ ਦਾ ਗੁਣ ਹੈ। ਜੇ ਉਸ ਦੇ ਅੰਦਰ ਇਹ ਗੁਣ ਹੈ ਤਾਂ ਹੀ ਅਸੀਂ ਉਸ ਜਦੋਂ ਦੁੱਖ ਆਉਂਦਾ ਹੈ, ਜਦੋਂ ਪੀੜਾ ਆਉਂਦੀ ਹੈ, ਜਦੋਂ ਔਖਾ ਸਮਾਂ ਆਉਂਦਾ ਹੈ, ਤਾਂ ਹੀ ਉਸ ਅੱਗੇ ਅਰਜ਼ੋਈ ਕਰਦੇ ਹਾਂ। ਕਿਉਂਕਿ ਪੁਕਾਰ ਉੱਥੇ ਕੀਤੀ ਜਾਂਦੀ ਹੈ ਜਿੱਥੇ ਸਾਨੂੰ ਇਹ ਲੱਗਦਾ ਹੈ ਕਿ ਇਸ ਦੇ ਅੰਦਰ ਇਹ ਸਮਰੱਥਾ ਹੈ, ਇਹ ਸਾਡੀ ਮਦਦ ਕਰ ਸਕਦਾ ਹੈ। ਜਿਸ ਨੂੰ ਅਸੀਂ ਆਪਣੀ ਮਦਦ ਦੇ ਕਾਬਲ ਜਾਣਦੇ, ਯੋਗਿਆ ਜਾਣਦੇ ਹਾਂ, ਕਿ ਜੇ ਅਸੀਂ ਉਸ ਪਰਮਾਤਮਾ ਦੇ ਅੱਗੇ ਅਰਜ਼ੋਈ ਕਰਦੇ ਹਾਂ, ਬੇਨਤੀ ਕਰਦੇ ਹਾਂ, ਇਹਦਾ ਮਤਲਬ ਹੈ ਕਿ ਉਹ ਪਰਮਾਤਮਾ ਜਿਹੜਾ ਹੈ ਦੀਨਾਂ ਦੇ ਦਰਦਾਂ ਦਾ ਨਿਵਾਰਨ ਕਰਨ ਵਾਲਾ, ਕਿਉਂਕਿ ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ ਗਨ ਕਾ ਹੋਸ ਗਤ ਪਾਈ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧਿਆਈ, ਤਾ ਕੋ ਦੋਖ ਹਰਿਓ ਕਰੁਣਾ ਮੈਂ ਆਪਣੀ ਪੈਜ ਬੜਾਈ। ਕਿਉਂਕਿ ਉਹ ਦੀਨਾਂ ਦੇ ਦਰਦਾਂ ਦਾ ਨਿਵਾਰਨ ਕਰਨ ਵਾਲਾ, ਕੇਵਲ ਸੁਣਨ ਵਾਲਾ ਹੀ ਨਹੀਂ ਹੈ, ਬਲਕਿ ਉਹਨਾਂ ਨੂੰ ਦੂਰ ਕਰਨ ਵਾਲਾ। ਦੀਨ ਦਰਦ ਦੁੱਖ ਭੰਜਨਾ, ਘੜ ਘੜ ਨਾਥ ਅਨਾਥ, ਦੁੱਖਾਂ ਨੂੰ ਭੰਜਨ ਭਾਵ ਨਾਸ਼ ਕਰਨ ਵਾਲਾ। ਤੇ ਇਤਿਹਾਸ ਸਾਖੀ ਕਿ ਜਦੋਂ ਵੀ ਮਜਲੂਮ ਨੇ ਅਰਜ਼ੋਈ ਕੀਤੀ ਹੈ, ਬੇਨਤੀ ਕੀਤੀ ਹੈ, ਉਸ ਪਰਮਾਤਮਾ ਨੇ ਸਹਾਇਕ ਹੋ ਕੇ ਚਾਹੇ ਕਿਸੇ ਵੀ ਰੂਪ ਦੇ ਵਿੱਚ ਉਹਦੀ ਮਦਦ ਜ਼ਰੂਰ ਕੀਤੀ, ਉਹਦਾ ਸਹਾਰਾ ਬਣਿਆ। ਦੀਨ ਦਰਦ ਨਿਵਾਰ ਠਾਕੁਰ, ਕਹਿਣਗੇ ਉਹ ਪਰਮਾਤਮਾ ਸਭ ਦਾ ਮਾਲਕ। ਮਾਲਕ ਤੋਂ ਭਾਵ ਕਿ ਸਾਰੇ ਉਸ ਦੇ ਹੁਕਮ ਦੇ ਵਿੱਚ ਬੱਝੇ ਹੋਏ, ਸਾਰਿਆਂ ਦੇ ਉੱਤੇ ਉਸ ਦੀ ਮਰਜ਼ੀ, ਉਹਦੀ ਮਰਜ਼ੀ ਤੋਂ ਕੋਈ ਬਾਹਰਾ ਨਹੀਂ। ਮਾਲਕ ਦਾ ਮਤਲਬ ਹੀ ਇਹੀ ਹੈ।
ਕਿ ਜਿਸ ਦਾ ਉਹ ਮਾਲਕ ਹੈ ਉਸ ਦੀ ਮਰਜ਼ੀ ਦੇ ਵਿੱਚ, ਤੇ ਜਿਸ ਦੀ ਮਰਜ਼ੀ ਚਾਕਰ ਦੇ ਉੱਤੇ ਨਹੀਂ ਚੱਲਦੀ ਉਹ ਕਦੀ ਮਾਲਕ ਨਹੀਂ ਅਖਵਾ ਸਕਦਾ। ਮਾਲਕ ਦਾ ਮਤਲਬ ਹੀ ਇਹੀ ਹੈ ਕਿ ਚਾਕਰ ਦੇ ਉੱਤੇ ਉਸ ਦਾ ਜ਼ੋਰ, ਚਾਕਰ ਦੇ ਉੱਤੇ ਉਸ ਦੀ ਮਰਜ਼ੀ ਚੱਲਦੀ, ਚਾਕਰ ਦੇ ਉੱਤੇ ਉਸ ਦਾ ਹੁਕਮ ਚੱਲਦਾ। ਸਾਨੂੰ ਇਹ ਸਮਝਣਾ ਪਵੇਗਾ ਕਿ ਜੇ ਅਸੀਂ ਉਸ ਨੂੰ ਮਾਲਕ ਆਖਦੇ ਹਾਂ ਤਾਂ ਸੱਚ ਜਾਣਨਾ ਸਾਡੇ ਉੱਤੇ ਉਸ ਦਾ ਹੁਕਮ ਚੱਲਦਾ, ਇਸ ਸੰਸਾਰ ਦੇ ਉੱਤੇ ਉਸ ਦਾ ਹੁਕਮ ਚੱਲਦਾ। ਉਹ ਗੱਲ ਵੱਖਰੀ ਹੈ ਕਿ ਅਸੀਂ ਹੰਕਾਰ ਵਸ ਹੋ ਕੇ ਬੜੇ ਉੱਚੇ ਉੱਚੇ ਬੋਲ ਬੋਲਦੇ ਨੇ ਕਿ ਮੈਂ ਇਹ ਕਰ ਦੇਵਾਂਗਾ, ਮੈਂ ਉਹ ਕਰ ਦੇਵਾਂਗਾ, ਜਾਂ ਮੈਂ ਇੰਝ ਕਰਾਂ। ਪਰ ਸੱਚ ਇਹ ਹੈ ਕਿ ਉਸਦੇ ਜ਼ੋਰ ਅੱਗੇ, ਉਸਦੇ ਹੁਕਮ ਦੇ ਅੱਗੇ ਸਾਨੂੰ ਨਤਮਸਤਕ ਹੋਣਾ ਹੀ ਪੈਂਦਾ, ਸਾਡਾ ਰੰਚਕ ਮਾਤਰ ਵੀ ਜ਼ੋਰ ਨਹੀਂ। ਕਿਉਂਕਿ ਕਈ ਵਾਰ ਅਸੀਂ ਕਹਿ ਵੀ ਦਿੰਦੇ ਹਾਂ ਕਿ ਜਦੋਂ ਸਾਡੀ ਕੋਈ ਪਾ ਨਾ ਚੱਲੇ ਨਾ, ਤੇ ਜਦੋਂ ਵਾਰ-ਵਾਰ ਕੋਸ਼ਿਸ਼ ਕਰਨ ਤੋਂ ਬਾਅਦ ਵੀ ਅਸੀਂ ਸਫਲ ਨਾ ਹੋਈਏ, ਤੇ ਅਸੀਂ ਕਹਿ ਵੀ ਦਿੰਦੇ ਹਾਂ ਕਿ ਉਸ ਡਾਢੇ ਦੇ ਅੱਗੇ ਕੀ ਜ਼ੋਰ। ਸੱਚ ਇਹੀ ਹੈ ਕਿ ਉਸੇ ਦਾ ਹੁਕਮ ਜਿਹੜਾ ਸੰਸਾਰ ਦੇ ਉੱਤੇ ਚੱਲਦਾ, ਉਸੇ ਦਾ ਜ਼ੋਰ ਹੈ, ਉਸੇ ਦੀ ਮਰਜ਼ੀ, ਕਿਉਂਕਿ ਉਹ ਮਾਲਕ ਹੈ। ਤੇ ਮਾਲਕ ਦਾ ਤਾਂ ਮਤਲਬ ਹੀ ਅਸਲ ਮਾਇਨੇ ਇਹੀ ਨੇ ਕਿ ਚਾਕਰ ਦੇ ਉੱਤੇ ਉਸ ਦਾ ਜ਼ੋਰ, ਚਾਕਰ ਦੇ ਉੱਤੇ ਉਸ ਦੀ ਮਰਜ਼ੀ ਚੱਲਦੀ ਪਈ, ਚਾਕਰ ਉਸ ਦੇ ਹੁਕਮ ਦੇ ਵਿੱਚ, ਉਹਦੀ ਮਰਜ਼ੀ ਦੇ ਵਿੱਚ ਬੱਝਾ ਹੋਇਆ। ਰਾਖੈ ਜਨ ਕੀ ਆਪ, ਕਹਿਣਗੇ ਉਹ ਪਰਮਾਤਮਾ ਆਪਣੇ ਸੇਵਕਾਂ ਦੀ ਆਪ ਪੈਜ ਰੱਖਣ ਵਾਲਾ ਹੈ। ਤਰਨ ਤਾਰਨ ਹਰ ਨਿਧ ਦੋਖ ਨਾ ਸਕੈ ਬਿਆਪ। ਕਹਿਣਗੇ ਉਹ ਪਰਮਾਤਮਾ ਇਸ ਭਵ ਸਾਗਰ ਤੋਂ ਪਾਰ ਹੋਣ ਦੇ ਲਈ ਇੱਕ ਜਹਾਜ਼ ਦੇ ਨਿਆਈ, ਇੱਕ ਬੇੜੀ ਦੇ ਨਿਆਈ ਹੈ, ਜਿਸ ਨੇ ਪਤਾ ਨਹੀਂ ਕਿੰਨਿਆਂ ਨੂੰ ਇਸ ਭਵ ਸਾਗਰ ਤੋਂ ਪਾਰ ਕੀਤਾ। ਕਿ ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜਿਸ ਸਿਮਰਤ ਗਣਕਾਸੀ ਉਦਰੀ ਤਾ ਕੋ ਜਸ ਉਰ ਧਾਰੋ। ਕਹਿੰਦੇ ਕਿ ਜਿਸ ਨੂੰ ਸਿਮਰਨ ਦੇ ਨਾਲ ਗਣਕਾ ਵਰਗੀ ਦਾ ਵੀ ਇਸ ਭਵ ਸਾਗਰ ਤੋਂ ਪਾਰ ਹੋ ਗਏ, ਪਾਰ ਉਤਾਰਾ ਹੋ ਗਿਆ ਹੈ, ਤੂੰ ਹੀ ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਜੁੜਨਾ ਕਰ। ਆਦਿ ਅੰਤ ਦਿਆਲ ਪੂਰਨ ਤਿਸ ਬਿਨਾ ਨਹੀਂ ਕੋਈ। ਕਹਿਣਗੇ ਆਦਿ ਤੇ ਅੰਤ ਕੇਵਲ ਉਹੀ ਹੈ।
ਉਸ ਤੋਂ ਬਿਨਾਂ ਹੋਰ ਕੋਈ ਤਾਕਤ ਹੈ? ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਕਹਿੰਦੇ ਦੂਜੀ ਕੋਈ ਤਾਕਤ ਨਹੀਂ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਏ। ਕਹਿੰਦੇ ਉਸ ਪਰਮਾਤਮਾ ਨੂੰ ਸਿਮਰਨ ਦਾ ਸਦਕਾ ਹੀ ਤੇਰਾ ਜਨਮ ਮਰਨ ਦਾ ਦੁੱਖ ਜਿਹੜਾ ਏ ਉਹ ਖਤਮ ਹੋ ਸਕਦਾ। ਵੇਦ ਸਿਮਰਤ ਕਥੈ ਸਾਸਤ, ਭਗਤ ਕਰੈ ਵਿਚਾਰ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਕਹਿਣਗੇ ਵੇਦ, ਸਿਮਰਤੀਆਂ, ਸ਼ਾਸਤਰ, ਇੱਥੋਂ ਤੱਕ ਕਿ ਭਗਤ ਵੀ ਜਿਹੜੇ ਨੇ ਉਹ ਇਸ ਵਿਚਾਰ ਦੇ ਨਾਲ ਸਹਿਮਤ ਨੇ। ਉਹ ਵੀ ਇਹ ਵਿਚਾਰ ਰੱਖਦੇ ਨੇ ਕਿ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਹੀ ਮੋਹ ਮਾਇਆ ਦੇ ਬੰਧਨਾਂ ਤੋਂ ਨਿਜਾਤ ਮਿਲਦਾ, ਛੁਟਕਾਰਾ ਹੁੰਦਾ। ਨਹੀਂ ਤਾਂ ਇੱਥੇ ਇੱਕ ਇੱਕ ਪੌ ਲੱਥੀ ਨਾਤਿਆਂ, ਦੋ ਭਾ ਚੜੀਅਸ ਹੋਰ। ਮਨੁੱਖ ਜਿੰਨਾ ਜ਼ਿਆਦਾ ਕੋਸ਼ਿਸ਼ ਕਰਦਾ ਏ ਹੋਰ ਯਤਨਾਂ ਦੇ ਨਾਲ, ਹੋਰ ਅਡੰਬਰਾਂ ਦੇ ਨਾਲ ਬਾਹਰ ਨਿਕਲਣ ਦੇ ਲਈ, ਕਹਿਣਗੇ ਓਨਾ ਜ਼ਿਆਦਾ ਹੋਰ ਫਸ ਜਾਂਦਾ। ਕੇਵਲ ਇਹੀ ਵਸੀਲਾ ਹੈ ਕਿ ਮੁਕਤ ਪਾਈਐ ਸਾਧ ਸੰਗਤ, ਗੁਰੂ ਦੀ ਸੰਗਤ ਦੇ ਜ਼ਰੀਏ ਹੀ ਮੋਹ ਮਾਇਆ ਦੇ ਬੰਧਨਾਂ ਤੋਂ ਨਿਜਾਤ ਮਿਲਦੀ ਏ, ਬਿਨਸ ਜਾਏ ਅੰਧਾਰ, ਤੇ ਅੰਦਰ ਦੀ ਅਗਿਆਨਤਾ ਜਿਹੜੀ ਏ ਉਸ ਦੀ ਵੀ ਕਾਲ ਹੀ ਖਤਮ ਹੋ ਜਾਂਦੀ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਨ ਮਾਨ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਕਹਿੰਦੇ ਉਸ ਪਰਮਾਤਮਾ ਦੇ ਚਰਨ, ਉਸ ਪਰਮਾਤਮਾ ਦਾ ਸਹਾਰਾ ਹੀ ਉਹਦੇ ਨਾਮ ਜਪਣ ਵਾਲਿਆਂ ਦੇ ਜੀਵਨ ਦਾ ਸਰਮਾਇਆ, ਉਹਨਾਂ ਦਾ ਜੋੜਿਆ ਹੋਇਆ ਧਨ। ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾ। ਕਹਿੰਦੇ ਹੋਰ ਕੁਝ ਨਹੀਂ ਚਾਹੀਦਾ, ਨਾ ਰਾਜ ਚਾਹੀਦਾ, ਨਾ ਮੁਕਤੀ ਚਾਹੀਦੀ, ਮੈਨੂੰ ਕੇਵਲ ਤੇ ਕੇਵਲ ਤੇਰੇ ਚਰਨਾਂ ਦਾ ਆਸਰਾ ਚਾਹੀਦਾ, ਕਿਉਂਕਿ ਮੇਰੇ ਜੀਵਨ ਦਾ ਇਹੀ ਸਰਮਾਇਆ। ਤਾਨ ਮਾਨ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਤੇ ਨਾਨਕ ਆਖ ਕਿ ਉਹ ਪਰਮਾਤਮਾ ਹੀ ਉਹਨਾਂ ਦੀ ਓਟ, ਉਹਨਾਂ ਦਾ ਸਹਾਰਾ ਹੈ, ਉਹਨਾਂ ਦਾ ਬਲ। ਭਾਵ ਕਿ ਪਰਮਾਤਮਾ ਤੋਂ ਬਿਨਾਂ ਜਿਹੜੇ ਭਗਤ ਨੇ, ਜਿਹੜੇ ਨਾਮ ਜਪਣ ਵਾਲੇ ਨੇ, ਹੋਰ ਕਿਸੇ ਦਾ ਵੀ ਆਸਰਾ ਨਹੀਂ ਤੱਕਦੇ। ਅਬ ਹਮ ਚਲੀ ਠਾਕੁਰ ਪਿਆਰ, ਜਬ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਪਾਵੇ ਮਾਰ। ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਹੀ, ਭੁਖ ਦੇ ਤਾਂ ਇਤੀ ਰਾਜਾ, ਦੁੱਖ ਵਿੱਚ ਸੋਗ ਮਨਾਈ। ਕਹਿੰਦੇ ਮੈਂ ਤੇਰੇ ਉੱਤੇ ਡਿਪੈਂਡ, ਮੈਨੂੰ ਕੇਵਲ ਤੇਰਾ ਆਸਰਾ ਹੈ। ਜੇ ਤੂੰ ਮੈਨੂੰ ਜਿਹੋ ਜਿਹੇ ਮਰਜ਼ੀ ਹਾਲਾਤ ਦੇ ਵਿੱਚ ਰੱਖੇ, ਮੈਨੂੰ ਕੋਈ ਪਰਵਾਹ ਨਹੀਂ। ਸੱਚ ਇਹ ਹੈ ਕਿ ਮੈਨੂੰ ਤੇਰੇ ਤੋਂ ਬਿਨਾਂ ਹੋਰ ਕਿਸੇ ਦੀ ਮੁਹਤਾਜੀ ਹੈ। ਮਾਂਝੀ ਨਿਮਾਣੀ ਇੱਕ ਤੂੰ, ਕਹਿੰਦੇ ਮੇਰੇ ਲਈ ਕੇਵਲ ਤੇ ਕੇਵਲ ਇੱਕ ਤੇਰਾ ਹੀ ਸਹਾਰਾ। ਨਾਨਕ ਕੀ ਪ੍ਰਭ ਟੇਕ, ਤੇ ਕਹਿਣਗੇ ਮੇਰੇ ਲਈ ਤੂੰ ਸਦਾ ਕਾਇਮ ਰਹਿਣ ਵਾਲਾ, ਮੇਰਾ ਆਸਰਾ ਹੈ, ਮੇਰੇ ਜੀਵਨ ਦਾ ਸਹਾਰਾ। ਸੋ ਇੰਨੀਆਂ ਕੁ ਵਿਚਾਰਾਂ ਆਪ ਜੀ ਨੇ ਪ੍ਰਵਾਨ ਕਰਨੀਆਂ।